ਹੈਲੋ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪ ਸਭ ਠੀਕ ਠਾਕ ਹੋਵੋਗੇ। ਪਰਮਾਤਮਾ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਅੱਜ ਮੈਂ ਤੁਹਾਨੂੰ ਖੁਸ਼ੀ ਦੀ ਗੱਲ ਦੱਸਦੀ ਹਾਂ ਤੇ ਅੱਜ ਆਪਣਾ ਚੈਨਲ ਹੋ ਗਿਆ ਮੋਨੋ ਤੇ ਆਪਾਂ ਨੂੰ YouTube ਵੱਲੋਂ ਲਾਇਸੈਂਸ ਆ ਗਿਆ। ਹਜੇ ਮੋਬਾਈਲ ਤੇ ਆਇਆ ਆਪਾਂ ਨੂੰ, ਕੋਈ ਗੱਲ ਨਹੀਂ, ਰੀਜਨ ਨਾਲ ਆ ਜੂ ਪੱਕਾ। ਤੇ ਮੈਂ ਸਾਰੀ ਮੇਰੀ YouTube family ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀਰੇ। ਤੁਹਾਡੇ ਨਾਲ ਹੀ ਹੈ ਨਾ ਮੈਂ ਇੱਥੋਂ ਤੱਕ ਪਹੁੰਚੀ ਹਾਂ। ਜੇ ਤੁਸੀਂ ਮੇਰਾ ਇੰਨਾ ਸਾਥ ਦਿੱਤਾ ਤਾਂ ਆਪਾਂ ਹੈ ਨਾ ਇੱਥੋਂ ਤੱਕ ਪਹੁੰਚੇ ਹਾਂ ਤੇ ਆਪਾਂ ਅੱਗੇ ਵੀ ਹੋਰ ਵਧਣਾ ਗਾਹਾਂ। ਤੇ ਮੈਨੂੰ ਆਈਂ ਮੇਰੇ ਭੈਣ ਭਾਈ ਸਾਥ ਦਿੰਦੇ ਰਹਿਓ। ਤੁਹਾਡੇ ਸਾਥ ਦੀ ਮੈਨੂੰ ਬਹੁਤ ਜ਼ਿਆਦਾ ਲੋੜ ਆ। ਜਿ ਇੰਨਾ ਤੁਸੀਂ ਮੇਰਾ ਸਾਥ ਦਿੱਤਾ, ਮੈਂ ਕੁਛ ਕਹਿ ਨਹੀਂ ਸਕਦੀ ਹੈ ਨਾ। ਤੇ ਐਈਂ ਮੇਰੇ ਭੈਣ ਅਤੇ ਮੇਰੇ ਵੀਰ ਮੇਰੇ ਨਾਲ ਬਣ ਕੇ ਰਹੋ। ਤੇ ਆਪਾਂ ਅੱਜ ਛੋਟੀ ਜਿਹੀ ਵੀਡੀਓ ਹੀ ਬਣਾਵਾਂਗੇ। ਬਹੁਤ ਟਾਈਮ ਹੋ ਗਿਆ ਸੀ ਮਿਹਨਤ ਕਰਦਿਆਂ ਨੂੰ, ਪਰ ਮਿਹਨਤ ਦਾ ਫਲ ਕਹਿੰਦੇ ਹੁੰਦੇ ਜ਼ਰੂਰ ਮਿਲਦਾ ਇੱਕ ਨਾ ਇੱਕ ਦਿਨ। ਜੇ ਆਪਾਂ ਮਿਹਨਤ ਕਰਾਂਗੇ ਹੈ ਨਾ, ਫਲ ਜ਼ਰੂਰ ਮਿਲੂਗਾ। ਜੇ ਮਿਹਨਤ ਕਰਦੇ ਹੋ ਤਾਂ ਮਿਹਨਤ ਨੂੰ ਅੱਧ ਵਿਚਾਲੇ ਨਾ ਛੱਡੋ, ਮਿਹਨਤ ਪੂਰੀ ਫੁੱਲ ਕਰੋ ਤੇ ਮਿਹਨਤ ਨੂੰ ਫਲ ਜ਼ਰੂਰ ਮਿਲਦਾ। ਬਹੁਤ ਜ਼ਿਆਦਾ ਖੁਸ਼ੀ ਅੱਜ ਮੈਨੂੰ, ਬਹੁਤ ਜ਼ਿਆਦਾ ਵੀ ਚਲੋ ਮੇਰਾ ਮੋਨੋ ਹੋ ਗਿਆ ਹੈ ਨਾ। ਤੇ ਤੁਹਾਡੇ ਭੈਣ ਭਾਈਆਂ ਦੀ ਦੇਣ ਆ ਵੀਰੇ, ਜਿਹੜਿਆਂ ਨੇ ਤੁਸੀਂ ਮੈਨੂੰ ਇੰਨਾ ਪਿਆਰ ਸਤਿਕਾਰ ਦਿੱਤਾ, ਇੰਨਾ ਤੁਸੀਂ ਮੇਰਾ ਚੈਨਲ 'ਤੇ ਲਾਈਵ 'ਤੇ ਗੱਲਾਂ ਬਾਤਾਂ ਕਰਦੇ ਹੋ ਹੈ ਨਾ। ਤੇ ਬਸ ਮੈਨੂੰ ਐਈਂ ਮੇਰੇ ਨਾਲ ਬਣੇ ਰਹੋ ਮੇਰੇ ਵੀਰ, ਮੇਰੀਆਂ ਭੈਣਾਂ, ਤੇ ਬਸ ਮੈਨੂੰ ਇੰਨੀ ਖੁਸ਼ੀ ਬਹੁਤ ਆ ਤੁਹਾਡੀ।